Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਬਟਾਲਾ ਨੇੜੇ ਸਵੇਰੇ ਤੜਪਸਾਰ ਸੜਕ ਹਾਦਸੇ ਦੌਰਾਨ ਦੋ ਬੱਚੇ ਅਤੇ ਉਹਨਾਂ ਦੀ ਮਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਪਰਿਵਾਰ ਅਨੁਸਾਰ ਇੱਕ ਟਿੱਪਰ ਨੇ ਉਹਨਾਂ ਦੀ ਆਲਟੋ ਕਾਰ ਵਿੱਚ ਪਿੱਛੋਂ ਦੀ ਲਿਆ ਕੇ ਟਿੱਪਰ ਠੋਕ ਦਿੱਤਾ। ਟੱਕਰ ਇੰਨੀ ਜ਼ਬਰਦਸਤ ਸੀ ਕਿ ਜਿੱਥੇ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ, ਉੱਥੇ ਹੀ ਗੱਡੀ 'ਚ ਸਵਾਰ ਪੂਰਾ ਪਰਿਵਾਰ ਵੀ ਇਸ ਹਾਦਸੇ 'ਚ ਪ੍ਰਭਾਵਿਤ ਹੋਇਆ। ਉੱਥੇ ਹੀ ਗੱਡੀ 'ਚ ਸਵਾਰ ਪਰਿਵਾਰ 'ਚ ਮਾਂ ਸਮੇਤ ਦੋ ਧੀਆਂ ਜ਼ਖਮੀ ਹੋਈਆਂ ਹਨ ਅਤੇ ਉਹਨਾਂ ਦਾ ਇਲਾਜ ਬਟਾਲਾ ਸਿਵਲ ਹਸਪਤਾਲ 'ਚ ਚੱਲ ਰਿਹਾ ਹੈ। ਜਾਣਕਾਰੀ ਅਨੁਸਾਰ ਪਰਿਵਾਰ ਬਟਾਲਾ ਤੋਂ ਧਾਰੀਵਾਲ ਵੱਲ ਨੂੰ ਆ ਰਿਹਾ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਭਾਜੀ, ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ। ਤੇ ਅਸੀਂ 15-20 ਕਿਲੋ ਆਪਣਾ ਫੁੱਟ ਅੱਗੇ ਗੱਡੀ ਰੇੜਦੀ ਗਈ ਹੈ, ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆਣ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ। ਤੇ ਬੱਚਿਆਂ ਨੂੰ ਸੱਟ ਲੱਗ ਗਈ ਆ, ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ ਆ ਸੱਟ, ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ। ਹੁਣ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਲੇ।
ਕਿੱਥੋਂ ਆਏ ਤੁਸੀਂ ਭਾਈ?
ਅਸੀਂ ਵੀ ਜਾ ਰਹੇ, ਅਸੀਂ ਬਟਾਲੇ ਤੋਂ ਧਾਰੀਵਾਲ ਜਾ ਰਹੇ।
ਠੀਕ ਹੈ ਜੀ। ਤੇ ਟਰੱਕ ਦੀ ਬੈਕ ਸਾਈਡ ਕਿੱਥੋਂ ਹੋਈ ਸੀ ਟਰੱਕ ਤੋਂ ਨਹੀਂ?
ਟਰੱਕ ਸਾਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀ ਸਾਡੀ ਪਲਟਦੀ ਰੇੜਦੀ ਅੱਗੇ ਗਈ ਆ।
ਠੀਕ ਹੈ ਜੀ। ਹੋਇਆ ਵਾਲਾ
ਐਕਸੀਡੈਂਟ, ਮੇਰਾ ਬ੍ਰਦਰ ਗੱਡੀ ਚਲਾਉਣ ਡਿਆ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ। ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਛੋਟੀ ਦੀ ਆ, ਪਿੱਛੇ ਥੱਲੇ ਮਾਰੇ ਟਰੱਕ ਵਾਲੇ ਨੇ ਮਾਰੀ। ਵੇਖੋ ਬ੍ਰੇਕਾਂ ਇਹਦੀਆਂ ਕ੍ਰਾਸ ਹੋਈਆਂ। ਨਿੱਕੀ ਗੱਡੀ ਦੇ ਬ੍ਰੇਕ ਨਹੀਂ ਅੱਗੇ ਮਾਰੀ, ਐਵੇਂ ਕਹੀ ਜਾਂਦੇ ਬ੍ਰੇਕ ਮਾਰੀ, ਬ੍ਰੇਕ ਮਾਰੀ। ਉਹਨੇ ਓਵਰਲੋਡ ਹੋਈ ਇਹਦੇ ਚਲਾ ਕੇ ਠੋਕਤੀ ਹੈ ਨਾ। ਆ ਸਾਰਿਆਂ ਦੇ ਆਂਦੇ ਜਿੰਨੇ ਉੱਥੇ ਪਬਲਿਕ ਹੈਗੇ ਸਾਰਿਆਂ ਨੇ ਵੇਖੋ।
ਤੇ ਬਚਾ ਹੀ ਸਾਰੇ ਪਰਿਵਾਰ ਦੀਆਂ ਦਾ?
ਬਚਾਅ ਨਹੀਂ ਹੈਗਾ, ਬੱਚੇ ਸਿਵਲ ਹਸਪੀਟਲ ਖੜੇ ਆ।
ਕਿੰਨੇ ਜੀ ਭਾਜੀ ਗੱਡੀ ਵਿੱਚ?
ਗੱਡੀ ਤੇ ਦੋ ਬੱਚੇ ਹੀ, ਇੱਕ ਉਹਦੀ ਵਾਈਫ, ਇੱਕ ਉਹ ਆਪ ਹੀ।
ਨਹੀਂ ਨਹੀਂ, ਦੋ ਆ, ਦੋ ਪਰਿਵਾਰ।
ਦੋ ਪਰਿਵਾਰ ਆ।
ਇਹਨੂੰ ਹੁਣ ਉਹ ਹਸਪੀਟਲ ਲੈ ਗਏ ਆ?
ਹਸਪੀਟਲ ਖੜਿਆ ਹੁਣ।
ਕੋਈ ਜਾਨੀ ਨੁਕਸਾਨ ਨਾ ਹੋਇਆ ਸਰ?
ਹੋਇਆ ਜੇ ਹੁਣ ਉੱਥੇ ਪਤਾ ਲੱਗਣਾ ਵਾ ਨਾ, ਪ੍ਰਾਈਵੇਟ ਮੇਰੇ ਖਿਆਲ ਭੇਜ ਰਹੇ ਆ, ਪਤਾ ਨਹੀਂ ਹੁਣ ਉੱਥੇ ਜਾ ਕੇ ਵੇਖਣਾ ਹੀ ਤਾਂ ਹੋਣਾ ਆ ਪਿੱਛੋਂ ਘਰੋਂ।
ਦਾ ਕਾਰਨ ਕੋਈ ਅੱਗੇ ਜਾ ਰਿਹਾ ਸੀ, ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ। ਬ੍ਰੇਕ ਮਾਰਨ ਦੇ ਕਾਰਨ ਪਿੱਛੋਂ ਗੱਡੀ ਆ ਰਹੀ ਸੀ, ਜਿਹਦੇ ਨਾਲ ਗੱਡੀ ਵੱਜਣ ਨਾਲ ਗੱਡੀ ਪਲਟ ਗਈ। ਪਲਟਣ ਦੇ ਪਰਿਵਾਰ ਦੇ ਜੀ ਹੀ ਜਫਰਵਾਲ ਤੇ ਧਾਰੀਵਾਲ ਦੇ ਰਹਿਣ ਵਾਲੇ ਸੀ। ਇਹ ਫੈਮਿਲੀ ਸੀ ਜਿਹੜੀ ਰਿਸ਼ਤੇਦਾਰਾਂ ਕੋਲ ਆ ਰਹੀ ਤੇ ਜਾਨੀ ਬਚਾਇਆ, ਇਸ ਕਰਕੇ ਸਰਕਾਰੀ ਹਸਪਤਾਲ ਤੋਂ ਲਿਜਾਇਆ।
ਸਰ ਦੇਖ ਸਿੰਘ ਨਿਰਮਲ ਸਿੰਘ ਟਰੱਕ ਡਰਾਈਵਰ ਦਾ ਨਾਮ?
ਹਾਂਜੀ ਹਾਂਜੀ।
ਠੀਕ ਹੈ। ਤੇ ਕਾਰ ਵਾਲੇ ਦਾ ਕੋਈ?
ਤਜਿੰਦਰਪਾਲ ਸਿੰਘ।
ਤਰਿੰਜਰਪਾਲ, ਠੀਕ ਹੈ। ਓਕੇ ਸਰ, ਧੰਨਵਾਦ।
ਇਹ ਸਾਡੇ ਕੋਲ ਜੀ 108 ਤੇ ਆਏ ਸੀ, ਐਂਬੂਲੈਂਸ ਲੈ ਕੇ ਆਏ ਸੀ। ਸਾਡੇ ਕੋਲ ਤਿੰਨ ਪੇਸ਼ੈਂਟ ਸੀ, ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ। ਤੇ ਜਿਹੜੀ ਬੱਚੀ ਆ ਅਨਾਮਿਕਾ ਕੌਰ, ਅਨਾਮਿਕਾ, ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ, ਸਾਈਨ ਐਂਡ ਸਿੰਪਟਮ, ਉਹ ਤੋਂ ਮਤਲਬ ਉਹਦੇ ਸਿਰ 'ਚ ਸੱਟ ਹੈਗੀ ਸੀ ਤੇ ਉਹ ਥੋੜ੍ਹੀ ਸੁਸਤ ਵੀ ਸੀ, ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ। ਉਹਨੂੰ ਜਿਹੜੀ ਫਸਟ ਏਡ ਦੇ ਕੇ ਉਹਨੂੰ ਸੀਟੀ ਸਕੈਨ ਲਈ ਮਤਲਬ ਕਿਹਾ ਗਿਆ ਹੈ ਤੇ ਬਾਕੀ ਜਿਹੜੇ ਦੂਸਰੇ ਦੋ ਪੇਸ਼ੈਂਟ ਹੈ, ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਫਿਲਹਾਲ ਇਹ ਖਤਰੇ ਤੋਂ ਬਾਹਰ ਹੀ ਦੱਸੀ।
ਜਦੋਂ ਤੱਕ ਸੀਟੀ ਦੀ ਰਿਪੋਰਟ ਨਹੀਂ ਆਉਂਦੀ ਜੀ, ਉਹ ਅਨਾਮਿਕਾ ਪੇਸ਼ੈਂਟ ਦੀ, ਉਦੋਂ ਤੱਕ।